ਯਾਰ ਓਏ ਚੱਕਦਾ ਨਹੀਂ
ਦਿੱਲੀ ਵਾਲੇ। ਓਏ ਤੁਹਾਡਾ ਭਲਾ ਹੋ ਜਾਵੇ। ਜਾਂ ਮਨਵੀਰ ਨੂੰ ਸਗਨ ਪੈਣ ਲੱਗਿਆ ਗਾਇਸ।
ਮੁੰਡਾ ਆਪਣੇ ਵਿਆਹ ਤੇ ਮੁੰਡਾ ਨੱਚ।
ਸਿਰੇ ਵਾਲੀ ਸਿਰੇ ਵਾਲੀ ਤੈਂਦੀ ਹੋ ਗਈ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਅੱਜ ਆਪਾਂ ਸਵੇਰੇ ਸਵੇਰੇ ਉੱਠੇ, ਉੱਠ ਕੇ ਆਪਾਂ ਦੋਨੋਂ ਜਣੇ ਲਏ ਆ ਨਹਾ। ਇਹ ਸਾਡਾ ਭਈਆ ਚੋਲ
ਗਾਇਸ, ਅੱਜ ਤੱਕ ਬਾਰਾਂ ਹੀ ਵਜੇ ਸੀ, ਇੰਨਾ ਕੁ ਕਰ ਦਿੱਤਾ।
ਨਹਾ ਲਿਆ ਗਾਇਸ, ਸਫਾਈ ਸਾਰੀ ਹੋ ਗਈ ਹੈ ਤੇ ਗਾਇਸ ਮੰਮਾ ਸਾਡੀਆਂ ਅੱਖਾਂ ਮਚਾਈ ਜਾਂਦੇ ਨੇ ਤੜਕਾ ਲਾ ਲਾ ਕੇ।
ਤੂੰ ਸਾਨੂੰ ਸਾਰਾ ਹੀ ਮਚਾ ਦੇਣਾ ਵਾ।
ਓਏ ਮੈਂ ਕੀ ਕਿਹਾ ਗਾਇਸ? ਪਤਾ ਨਹੀਂ, ਮੈਂ ਕੁਝ ਵੀ ਨਹੀਂ ਕਹਿੰਦਾ ਗਾਇਸ, ਐਵੇਂ ਬੋਲਦੇ ਰਹਿੰਦੇ ਆ ਮੈਨੂੰ।
ਤੂੰ ਕਹਿੰਦਾ ਕੀ ਨਹੀਂ ਇਹ ਦੱਸ। ਹਾਂ, ਤੈਨੂੰ ਤਾਂ ਐਵੇਂ ਹੀ ਬੋਲਦੇ ਆ, ਤੈਨੂੰ ਤਾਂ ਐਵੇਂ ਹੀ ਲੱਗਦਾ ਵਾ। ਲੰਘ ਲੈਣ ਦੇ ਚਾਰ ਸਾਲ ਹੋਰ, ਫਿਰ ਦੱਸੀ ਐਵੇਂ ਹੀ ਬੋਲਦੇ ਸੀ ਕਿ ਸਹੀ ਬੋਲਦੇ ਸੀ।
ਸਹੀ ਬੋਲਦੇ, ਮੈਂ ਕਦੇ ਕਹਿੰਦਾ ਮੈਂ ਤੁਸੀਂ ਗਲਤ ਬੋਲਦੇ?
ਨਹੀਂ, ਤੈਨੂੰ ਐਵੇਂ ਲੱਗਦੇ ਆ ਨਾ ਵੀ ਐਵੇਂ ਬੋਲਦੇ ਆ।
ਨਹੀਂ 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 ਮੰਮਾ, ਸਹੀ ਬੋਲਦੇ, ਮੈਂ ਕਦੇ ਕਿਹਾ ਯਾਰ ਤੁਸੀਂ ਬਿਲਕੁਲ ਸਹੀ ਬੋਲਦੇ।
ਨਹੀਂ ਨਹੀਂ, ਇਸ ਤਾਂ ਐਵੇਂ ਬੋਲਦੇ ਆ।
ਐਵੇਂ ਕਿਵੇਂ ਐਵੇਂ ਬੋਲਦੇ? ਸਹੀ ਬੋਲਦੇ, ਕੌਣ ਕਹਿੰਦਾ?
ਪਰੇ ਕਰ ਲਾ, ਮੈਂ ਮਿਰਚ ਲਾ ਦੇਣੀ ਆ।
ਗਾਇਸ ਇੱਧਰ ਦੇਖੋ, ਉਹਨੇ ਪਿਆਜ਼ ਨਹੀਂ ਜਿੰਨੀਆਂ ਮਿਰਚਾਂ ਕੱਟਤੀਆਂ। ਕੁੜੀ ਬਿਮਾਰ ਆ, ਮਿਰਚਾਂ ਘੱਟ ਰੱਖੋ। ਗਾਇਸ ਆਹ ਵਾਲੀ ਸਬਜ਼ੀ ਇੰਨੀ ਸਾਰੀ ਆ ਨਾ, ਸੁੰਗੜ ਕੇ ਇੰਨੀ ਕਰੇ ਦੇਣੀ ਆ, ਕੋਲੀ ਮਸਾਂ ਨਿਕਲਦੀਆਂ ਹਨਾ ਅੰਮਾ? ਤਾਂ ਦੋਸਤੋ, ਹੁਣ ਆਪਾਂ ਖਾਣ ਲੱਗੇ ਆ ਰੋਟੀ, ਮਤਲਬ ਮੈਂ ਤਾਂ ਖਾ ਲਈ ਗਾਇਸ, ਰੀਤਾ ਆਪਣਾ ਖਾਂਦਾ ਪਿਆ ਵਾ। ਰੀਤਾ, ਕਿੱਦਾਂ ਬਣੀ ਆ ਸਬਜ਼ੀ
ਪੂਰੀ ਅੱਠ ਤੱਕ।
ਹੈ? ਗਾਇਸ ਮੰਮਾ ਨੇ ਬੜੀ ਸਵਾਦ ਸਬਜ਼ੀ ਬਣਾਈ ਆ। ਅੰਮਾ ਜੀ, ਸਬਜ਼ੀ ਬੜੀ ਅੱਤ ਬਣੀ ਆ। ਗਾਇਸ ਇੱਧਰ ਮੰਮਾ ਲਈ ਰੋਟੀ ਪਕਾਉਂਦੇ ਪਕਾਉਂਦੇ ਮੈਂ ਤੇ ਇਤਨੇ ਇੰਨੀਆਂ ਰੋਟੀਆਂ ਖਾਧੀਆਂ ਵੀ ਆਟਾ ਹੀ ਮੁੱਕ ਗਿਆ। ਮੰਮਾ ਨੂੰ ਆਪਣੇ ਲਈ ਅੱਡ ਤੋਂ ਗੁੰਨਣਾ ਪੈ ਰਿਹਾ। ਕਿਉਂ ਮੰਮਾ? ਹੁਣ ਆਪਾਂ ਰੋਟੀ ਖਾ ਕੇ ਹਟੇ ਆ, ਹੁਣ ਆਪਾਂ ਰੈਸਟ ਕਰਾਂਗੇ।
ਹੋਰ ਬਹੁਤ ਕੰਮ ਕਰਕੇ ਹੰਬ ਗਏ ਤਾਂ ਬੱਚਾ ਰੈਸਟ ਕਰਨੀ ਕਹਿੰਦੀ।
ਤੇ ਉਹ ਕੰਮ ਕੀ ਹੁਣ ਕੀ ਕਰੀਏ, ਦੱਸੋ ਫਿਰ,
ਕੰਮ ਨੂੰ ਹੱਥ ਨਹੀਂ ਲਾਉਂਦਾ ਗਾ। ਮੈਂ ਸਵੇਰ ਦੀ ਨਾ ਛੇ ਵਜੇ ਦੀ ਉੱਠੀ ਹੋਈ ਹਾਂ, ਠੀਕ ਹੈ।
ਦੱਸੋ ਕਿਹੜਾ ਕੰਮ ਕਰਨਾ
ਉੱਠ ਕੇ ਪਹਿਲਾਂ ਵਲੌਗ ਨਹੀਂ ਪਿਆ ਹੋਇਆ ਸੀ, ਵਲੌਗ ਪਾਇਆ। ਨੌ ਵਜੇ ਮੈਂ ਉੱਠ ਕੇ ਬਾਹਰ ਆਈ ਹਾਂ।
ਮੈਨੂੰ ਦੱਸੋ ਤਾਂ ਸੀ, ਮੈਂ ਕਿਹੜਾ ਕੰਮ ਕਰਾਂ, ਮੈਂ ਕਰ ਲੈਂਦਾ।
ਮੈਨੂੰ ਤਾਂ ਕੋਈ ਕੰਮ ਹੈ ਸੁੱਝਦਾ ਹੀ ਨਹੀਂ। ਕਹਿਣ ਤੋਂ ਬਿਨਾਂ ਤੂੰ ਐਕਟਿਵਾ ਨਹੀਂ ਬਾਹਰ ਕੱਢੀ, ਕਹਿਣ ਤੋਂ ਬਿਨਾਂ ਤੂੰ ਬੂਟਿਆਂ ਨੂੰ ਪਾਣੀ ਨਹੀਂ ਪਾਇਆ, ਕਹਿਣ ਤੋਂ ਬਿਨਾਂ ਤੂੰ ਨਹਾਤਾ ਨਹੀਂ।
ਐਕਟਿਵਾ ਤਾਂ ਮੈਂ ਮੀਨਾ ਆਂਟੀ ਨੇ ਵੀ ਨਹੀਂ ਕਿਹਾ। ਮੀਨਾ ਆਂਟੀ ਆਏ, ਮੈਂ ਕਹਿੰਦਾ ਉਹ ਐਕਟਿਵਾ ਬਾਹਰ ਕੱਢਦਾ, ਮੈਂ ਆਪ ਹੀ ਕੱਢੀ ਐਕਟਿਵਾ।
ਬਸ ਕਰਿਆ ਕਰ, ਕੱਢੀ ਤੂੰ ਆਪ।
ਐਕਟਿਵਾ ਮੈਂ ਕੱਢੀ ਆਪ ਹੀ। ਬੂਟਾ ਨੂੰ ਪਾਣੀ ਰੀਤੇ ਨੇ ਕਿਹਾ ਵਾ, ਉਹ ਫਿਰ ਉਹ ਮੈਂ ਪਾਇਆ ਵਾ। ਤਾਂ ਚਲੋ ਦੋਸਤੋ, ਹੁਣ ਆਪਾਂ ਫਿਰ ਪਰਨਾ ਬੰਨ੍ਹਦੇ ਆ। ਆਪਾਂ ਰੈਸਟ ਨਹੀਂ ਕਰਨੀ, ਮੰਮਾ ਨੇ ਮਨਾ ਕਰਤਾ ਵੀ ਰੈਸਟ ਨਹੀਂ ਕਰਨੀ। ਤਾਂ ਗਾਇਸ ਕੱਲ ਨੂੰ ਆਪਾਂ ਟਾਈਮ ਨਾਲ ਉੱਠਾਂਗੇ, ਉੱਠ ਕੇ ਫਿਰ ਗਾਇਸ ਰੈਸਟ ਵੀ ਕਰਨੀ ਹੁੰਦੀ ਆ, ਹਨਾ ਅੰਮਾ? ਗਾਇਸ ਛੇ ਵਜੇ, ਛੇ ਵਜੇ
ਬਹੁਤ ਕੰਮ ਕਰਦਾ ਹੰਬ ਜਾਂਦਾ ਨਾ, ਸਾਰੀ ਦਿਹਾੜੀ ਵਿਚਾਰੇ ਦੀ ਅੱਡੀ ਨੀ ਲੱਗਦੀ ਕੰਮ ਤੋਂ।
ਹੋਰ ਯਾਰ ਆਪਾਂ ਮਿਲਦੇ ਆ ਰੁੱਕ ਕੇ।
ਸ਼ਰਮ ਤਾਂ ਆਉਂਦੀ ਨਹੀਂ ਮਾੜੀ ਮੋਟੀ ਵੀ।
ਯਾਰ ਮੰਮੀ, ਸ਼ਰਮ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ।
ਦੇਖੋ।
ਬਸ ਸਾਰੀ ਉਮਰ ਕਰੀ ਨਾ ਕੁਛ।
ਦੇਖੋ, ਗੱਲ ਬਣ ਗਈ, ਗੱਲ ਬਣ ਗਈ ਬਾਬੇ, ਗੱਲ ਬਣ ਗਈ।
ਨਾ ਕਿਤੇ ਪੜ੍ਹਾਈ 'ਚ ਧਿਆਨ, ਨਾ ਕਿਤੇ।
ਪੜ੍ਹਾਈ ਪੜ੍ਹਾਈ ਮੈਂ ਤਾਂ ਕਹਿੰਦਾ ਮੈਂ ਸ਼ੂਲੇ ਜਾਂਦਾ ਮੈਂ, ਦੱਸੋ।
ਸਕੂਲੇ ਤੂੰ ਪੜਨ ਜਾਣਾ ਵਾ?
ਹਾਂ।
ਮੈਨੂੰ ਪਤਾ ਸਕੂਲੇ ਤੂੰ ਕੀ ਕਰਨ ਜਾਣਾ ਵਾ।
ਪੜੂੰਗਾ ਮੈਂ।
ਜਿੰਨਾ ਕੁ ਅੱਗੇ ਪੜਦਾ ਸੀ।
ਪੜੂੰਗਾ ਨਾ ਪੱਕਾ। ਬਾਸਠ ਪਰਸੈਂਟ ਨੰਬਰ ਲੈ ਆਣੇ, ਕੋਈ ਖਾਲਾ ਜੀ ਦਾ ਵਾੜਾ ਨਹੀਂ।
ਹਾਂ।
ਮੈਥਸ ਚ ਫੇਲ ਨਹੀਂ ਹੋਇਆ ਮੈਂ।
ਇਸ ਤੋਂ ਅੱਛਾ ਤਾਂ ਨਾ ਫੇਲ ਹੋਣਾ ਚੰਗਾ। ਫੇਲ ਹੋ ਕੇ ਬੰਦਾ ਕੁਝ ਸਿੱਖ ਤਾਂ ਜਾਂਦਾ ਕਿ ਹਾਂ, ਮੈਂ ਫੇਲ ਹੋਇਆ ਹੈ, ਇਹਨੂੰ ਮੈਂ ਪਾਸ ਵੀ ਕਰਨਾ ਇਹ ਪੜਾਅ ਨੂੰ। ਫੇਲ ਹੋਣਾ ਜ਼ਿਆਦਾ ਬੈਟਰ ਜ਼ਰੂਰੀ ਹੈ।
ਲੈ। ਗਾਇਸ, ਹੁਣ ਮੈਂ ਇਲੈਵਨਥ ਚ ਹੋ ਗਿਆ।
ਹਾਂ, ਪੜ੍ਹਾਈ ਦਾ ਪਤਾ ਨਹੀਂ, ਇਲੈਵਨਥ ਚ ਹੋ ਗਿਆ।
ਯੈਸ। ਹਾਂ, ਪੜ੍ਹਾਈ ਮੈਨੂੰ ਪਤਾ ਵਾ ਜਦੋਂ
ਸਕੂਲ ਦੇ ਕਦੇ ਮਗਰ ਦੀ ਨਹੀਂ ਲੰਘਿਆ।
ਓਏ, ਮੈਂ ਲੰਘਿਆ ਸਕੂਲ ਦੇ ਮਗਰ ਦੀ ਆ, ਦੇਖੋ ਕਿਵੇਂ ਤਾਨੇ ਮਾਰਦੇ ਪਏ। ਹੁਣ ਫਿਰ ਮੈਂ ਥੋੜੀ ਕਿਹਾ ਵੀ ਮੈਂ ਸਕੂਲੇ ਨਹੀਂ ਜਾਵਾਂ। ਹੁਣ ਮੇਰੇ ਸਕੂਲ ਟੈਂਥ ਤੱਕ ਸੀਗਾ, ਹੁਣ ਸਾਰੇ ਸਕੂਲਾਂ 'ਚ ਜੂਨ ਦੀਆਂ ਛੁੱਟੀਆਂ ਪੈ ਗਈਆਂ ਗਰਮੀ ਦੀਆਂ। ਹੁਣ ਜਦੋਂ ਸਕੂਲ ਲੱਗੂਗਾ, ਉਹਦੀ ਐਡਮਿਸ਼ਨ ਲਵਾਂਗਾ।
ਅਸੀਂ ਤਾਂ ਕਰਾਉਣੀ ਨੀ ਗੀ। ਆਪਦਾ ਹਾਫ ਟਾਈਮ ਕੰਮ ਕਰ, ਹਾਫ ਟਾਈਮ ਪੜ੍ਹ ਲੈ। ਕੱਲ ਨੂੰ ਸਾਡੇ ਤੇ ਅਹਿਸਾਨ ਤਾਂ ਨਹੀਂ ਕਰੇਗਾ ਨਾ ਸਾਨੂੰ ਕੋਈ ਅਹਿਸਾਨ ਹੋਊਗਾ ਵੀ ਅਸੀਂ ਪੜ੍ਹਾਇਆ।
ਲਵਾ ਦੋ ਕੰਮ ਤੇ। ਲਵਾ ਦੋ ਕੰਮ ਤੇ।
ਮੈਂ ਕਿੱਥੇ ਲਵਾ ਦਾਂ ਤੈਨੂੰ?
ਜਿੱਥੇ ਮਰਜੀ। ਤੇ ਰੋਟੀ ਖਾ ਕੇ, ਰੀਲ ਬਣਾ ਕੇ, ਹੁਣ ਗੁੱਤਾ ਕਰਾ ਰਿਹਾ ਰੀਤਾ ਸਾਡਾ। ਸ਼ਿਟ ਜੂ ਪੀ ਪੀ।
ਆਈ ਆਈ ਮੰਮਾ।
ਗਾਇਸ, ਹੁਣੇ ਹੁਣੇ ਰੀਤਾ ਅੰਨਾ ਹੋ ਗਿਆ ਸੀ। ਮੈਂ ਇਹਦੇ ਇੱਧਰ ਰਬੜ ਮਾਰੀ, ਇੱਧਰ ਗੂਠਾ ਮਾਰਿਆ। ਕਿੱਦਾਂ ਦਾ ਐਕਸਪੀਰੀਅੰਸ ਸੀਗਾ?
ਅੱਧੇ ਕੁੱਤੇ ਇੰਨਾ ਕਰ ਦੇ ਤੂੰ ਮੈਨੂੰ।
ਇਹ ਕੀ ਫੋਨ ਕਰੀ ਜਾਂਦਾ ਕੱਸਿਆਰਾ ਨਹੀਂ ਲੱਭਦਾ ਹੁਣ ਤੇਰਾ।
ਨੇ ਮੇਰੀ ਗੱਲ ਕਰਾ। ਹੈਲੋ।
ਚਲੋ ਦੋਸਤੋ, ਹੁਣ ਆਪਾਂ ਗੁੱਤਾ ਰੀਤਾ ਦੇ ਕਰਨ ਦਿੰਨੇ ਆ।
ਨਹੀਂ ਲੱਭਿਆ ਨੀਗਾ।
ਖੜ ਜੋ, ਲਾਈਟ ਲਾਈਟਿੰਗ ਦਾ ਕਰ ਲੈ ਬ੍ਰਦਰ।
ਸੰਗਤ ਇਹਨੂੰ ਕਹਿੰਦੇ ਆ ਪੈਟਬਾਲ। ਆ ਪੈਟਬਾਲ ਆਇਆ ਘਰੇ,
ਪਿਟਬੁਲ ਸੰਗਤ ਇਸਕੋ ਕਹਤੇ ਹੈ ਪਿਟਬੁਲ।
ਸੰਗਤ ਜੀ, ਇਹ ਹੈ ਪੀਟ ਬੂਲ।
ਪੈਟਬਾਲ ਆ ਗਿਆ।
ਮੰਮਾ ਉੜੇ ਬੈਠ।
ਅੱਜ ਮੁੰਡਾ ਟਾਈ ਲਾਈ ਫਿਰਦਾ, ਕਹਿੰਦੇ ਅੱਜ ਮੁੰਡਾ ਸਕੂਲੋਂ ਆਇਆ। ਯਾਰ ਰੰਗ ਕਾਲਾ ਕਾਹਤੋਂ ਹੋ ਗਿਆ ਮਨਵੀਰ?
ਹੋਰ ਕੀ, ਸ਼ਿਮਲੇ ਜਾ ਕੇ ਬਾਲਾ ਹੀ ਕਾਲਾ ਹੋ ਗਿਆ।
ਨੇੜੇ ਹੋ ਕੇ ਬਹਿ ਜਾ, ਨੇੜੇ ਲਾਈਟ ਦੇ ਨੇੜੇ ਹੋ ਕੇ ਬਹਿ ਜਾ। ਹਾਂ ਸੰਗਤ ਜੀ, ਹੁਣ ਲੱਗਦਾ ਅਸਲੀ ਪੈਟਬਾਲ। ਭਰਾਵਾ ਪੀਵੀਸੀ ਚ ਕੂਣੀਆਂ ਮਾਰਦੀ
ਬਸ ਰੋਣ ਪਹਿਲਾਂ ਲੱਗ ਗਿਆ, ਹਲੇ ਬੈਠਾ ਹੈ ਨੀ।
ਨਹੀਂ, ਬੈਠਾ ਹੀ ਆ।
ਨਹੀਂ, ਗਾਇਸ ਨੂੰ ਕਹਿ ਦੋ ਕਿ ਮੈਂ ਹੈ ਗੋਰਾ ਹੀ ਆ।
ਇਹ ਸਾਈਡ ਤੋਂ ਕਈ ਵਾਰੀ ਲਾਈਟ ਰੂਟ ਘੱਟ ਪੈ ਜਾਂਦੀ ਹੈ ਨਾ, ਉਹ ਸੂਰਜ ਕਈ ਵਾਰੀ ਕਾਲਾ ਹੋ ਜਾਂਦਾ ਨਾ,
ਲਾਈਟ ਲਾਈਟ ਘੱਟ ਪੈਂਦੀ ਆ ਆਹੋ, ਹੋਰ ਮੇਰੇ ਵਿਊ ਵਿਊ ਘਟਾਣੇ ਆ ਤੁਸੀਂ।
ਗਾਇਸ, ਮੰਨੂ ਆ ਗਈ, ਮੰਨੂ ਆ ਗਈ, ਮੰਨੂ ਆ ਗਈ, ਮੰਨੂ ਆ ਗਈ, ਮੰਨੂ ਆ ਗਈ।
ਲਾਈਟਾਂ ਲਾਈਟਾਂ ਕਾਲੀਆਂ ਹੋ ਜਾਂਦੀਆਂ ਨਾ ਕਈ ਵਾਰ।
ਗਾਇਸ, ਮੰਨੂ ਆ ਗਈ।
ਦੇਖੇਗਾ।
ਹੈਲੋ ਮੰਨੂ,
ਇਹ ਵੀ ਮੰਨੂ ਆ। ਮੈਚਿੰਗ ਵੀ ਕੀਤੀ ਆ ਮੰਨੂ, ਮੰਨੂ ਨੇ ਮੈਚਿੰਗ।
ਹੈਲੋ ਗਾਇਸ। ਇਹ ਵੀ ਮੰਨੂ ਆ, ਵੀ ਮੰਨੂ ਆ,
ਅਸਲੀ ਕੌਣ?
ਦੋਨੇ ਹੀ ਅਸਲੀ ਆ।
ਆ ਨਾ ਛੇੜਦਾ, ਕਰਵਾਉਣਾ ਮੈਂ ਮੈਡੀਕਲ ਇਹਦਾ।
ਗਾਇਸ, ਪਸਲੀ ਵੀ ਆ ਗਈ, ਪਸਲੀ।
ਆ ਕਾਗਜ਼ ਛੱਡ ਦੇ। ਹੈਲੋ ਗਾਇਸ, ਹੈਲੋ ਪਸਲੀ,
ਓਏ ਪਤਲੀ। ਉਹ ਲਿਆ।
ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਇਹਦੇ ਨਾਮ ਤੇ ਡਬਲ ਐਨ ਆਂਦਾ ਕਿ ਸਿੰਗਲ ਐਨ ਆਂਦਾ?
ਓਏ ਨਾ
ਹੈਲੋ, ਸਤਿ ਸ੍ਰੀ ਅਕਾਲ।
ਡਬਲ ਆਂਦਾ ਵਾ।
ਆ ਬੁਲਾਉਂਗੀ।
ਬਸ ਫਿਰ ਠੀਕ ਰਹਿਣਾ।
ਬੁਲਾਉਂਗੀ ਕਹਿੰਦੀ, ਵਲੌਗ ਬੰਦ ਹੋਏ ਤਾਂ ਬੁਲਾਉਂਗੀ। ਆ ਦੇਖ ਲਓ ਗਾਇਸ,
ਗੱਲ ਸੁਣੋ ਮੰਮਾ, ਇੱਧਰ ਇੱਧਰ। ਸੁਲਤਾਨ।
ਹੈਲੋ।
ਜੱਸੂ ਵਲੌਗ ਬਹੁਤ ਚੱਲਿਆ ਤੇਰਾ, ਦੇਖਿਆ ਨਾ?
ਯਾਰ ਵੀਰਾਂ ਚੀਜ਼ ਦਊਗਾ ਨਾ।
ਆਇਆ।
ਹਾਈ ਦੱਸ।
ਆਈ ਕਰਦੀ ਸੀ ਗਾਇਸ, ਆ ਇਹਦਾ ਮੂੰਹ ਉੱਤੇ ਤਾਂ ਦਿੰਦਾ ਨਹੀਂ ਸੀ, ਆਈ ਕਰਦੀ ਸੀਗੀ। ਸੁਲਤਾਨ
ਚਲ ਮੇਰੇ ਕੋਲ ਇੱਕ ਆਇਆ।
ਮੰਨੂ ਰਿਆ ਆ ਗਾਇਸ, ਪੈਟ ਬਾਲ ਨੇ ਲਾਈਟ ਬੰਦ ਕਰਤੀ।
ਕੀ ਕਹਿੰਦੀ ਸੀ?
ਜਗ ਉਹ ਲਾਈਟ, ਉਹ ਦੂਜੀ ਲਾਈਟ ਪੀਲੀ ਜੀ ਕਰਤੀ ਤੂੰ।
ਓਏ ਉਹ ਮੋਟੇ ਨੂੰ ਤਾਂ ਠੀਕ
ਅਸੀਂ ਆਈ ਬੰਦੇ ਪੀਲੇ।
ਵੀ ਟੱਟੀ ਚੋਂ ਜਹਾਜ਼ ਚੋਂ ਆਏ ਆ।
ਨਹੀਂ ਨਹੀਂ, ਓਏ ਐਦਾਂ
ਮੋਟੇ ਆ ਕੁਛ ਕਹਿੰਦੀ ਵੀ ਆ, ਕਹਿੰਦੇ
ਮੋਟਰ ਟੱਟੀ ਗਾਲਾ, ਮੋਟਰ ਟੱਟੀ ਗਾਲਾ ਕਹਿੰਦੀ। ਉਹ ਉਹ ਵੀ ਐਂ ਕਹਿੰਦਾ ਵਾ, ਕਹਿੰਦਾ ਤੂੰ ਖਾ ਲਾ।
ਕਹਿੰਦਾ ਮੈਨੂੰ ਟੱਟੀ ਖਾ ਲੈ।
ਉਹ ਵੀ ਤੈਨੂੰ ਕਹੀ ਜਾਂਦਾ, ਕਹਿੰਦਾ ਮੈਨੂੰ ਟੱਟੀ ਖਾ ਲਾ।
ਕਹੋ ਸੌਰੀ ਵੀਰੇ।
ਬੜੀ ਛੇਤੀ ਹਾਰ ਗਈ। ਠੀਕ ਹੈ।
ਇਹ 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 ਸਾਇੰਸ ਸਕੂਲ ਚ ਪੜ੍ਹਦੀ ਆ ਨਾ, ਤਾਂ ਹਾਰ ਗਈ।
ਮੈਂ ਰਾਮਗੜ੍ਹ ਸਕੂਲ ਚ ਮੰਨਦਾ ਜਿੱਤ ਗਿਆ। ਆਂਟੀ ਉਹ ਸਮਝਾ ਲਓ ਆਪਣੇ ਮੁੰਡੇ ਨੂੰ, ਦੇਖ ਲਓ ਗਲਤ ਗੱਲਾਂ ਸਿਖਾ ਰਿਹਾ ਉਹਨੂੰ।
ਪਤਾ ਨਹੀਂ ਕਿੱਥੇ ਆ। ਕੀ ਕਹਿਣਾ
ਓਏ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ, ਸਾਰਾ ਟੱਬਰ ਇਕੱਠਾ ਹੋ ਗਿਆ।
ਭਰਾਵਾ? ਕਿਹੜਾ ਤੇਰੀ ਬੇਇੱਜ਼ਤੀ ਕਰਦਾ? ਕਿਸੇ ਦੀ ਹਿੰਮਤ ਹੈਗੀ ਆ ਬੇਇੱਜ਼ਤੀ ਕਰਨ ਦੀ? ਕੌਣ ਕਰਦਾ ਵਾ?
ਪਹਿਲੇ ਕਹਿ ਮੈਨੂੰ ਕਹਿ
ਸਾਰੀ ਕਰਦੇ ਹੋ।
ਕਿੱਥੇ? ਗਾਇਸ ਦੇਖੋ, ਇਹ ਹੈਗਾ ਸੰਗਤ ਜੀ ਪੱਟਬਾਲ।
ਇੱਕ ਮਿੰਟ।
ਆ ਦੇ
ਬਸ ਮੂੰਹ ਆ ਦੇਖ।
ਲੈ ਉਹ ਤਾਂ ਹੈਗਾ ਹੀ ਆ, ਕਹਿ ਹੈਗਾ ਮੈਂ।
ਸਿੱਧਾ ਕੁੱਤਾ ਕਹਿ ਦੋ, ਸਿੱਧਾ ਪੈਟ ਨੂੰ ਲਗਾਈ ਜਾਂਦੇ ਹੋ। ਇਹਦਾ ਤਾਂ ਹੈ, ਉਹ ਵੀ ਕੁੱਤਾ ਹੀ ਹੈ।
ਕੁੱਤਾ ਤਾਂ ਆ ਬੈਠਾ ਵਾ, ਸਿੱਧਾ ਕੁੱਤਾ ਤਾਂ ਆ ਬੈਠਾ ਵਾ।
ਭਾਈ ਦੇ ਵੀਰਾ ਆ ਕਿੱਦਾਂ ਦਾ ਭਾਈ, ਗੰਦਾ ਜਿਹਾ ਕਿ ਸੋਹਣਾ?
ਹੋ
ਉਹ ਲੈ, ਉਹ ਆ ਉਹ ਆ ਸੋਹਣਾ ਵਾ।
ਓਏ ਸੋਹਣਾ ਦੇਖ ਲੈ, ਇੱਜ਼ਤ ਬਣਾਈ ਆ ਨਾ।
ਸਕੂਲੇ ਗਿਆ।
ਹਾਂ, ਮੈਨੂੰ ਇਹ ਗੰਦਾ ਵਾ ਕਿ ਸੋਹਣਾ?
ਇਹ ਸਕੂਲੇ ਗਿਆ ਸੀ ਕਹਿੰਦੀ। ਚੰਨਾ ਦੇਖ ਲੈ ਲੈ।
ਤਾੜੀਆਂ ਮਾਰ ਦੋ
ਨਹੀਂ ਤੂੰ ਦੱਸ ਪਹਿਲਾਂ। ਆ ਦੇਖ ਲੈ, ਰੀਤੇ ਨੂੰ ਚਾਅ ਚੜ ਗਿਆ, ਸੋਹਣਾ ਕਹਤਾ ਵੀਰੇ ਨੂੰ।
ਇਹ ਚੀਜ਼ੀ ਨਹੀਂ ਕਮਾਉਂਦਾ, ਇਹ ਗੰਦਾ ਵਾ। ਚੀਜ਼ੀ
ਚੀਜ਼ੀ ਖਾਣੀ, ਚੀਜ਼ੀ ਖਾਣੀ।
ਵੀਰੇ ਨੂੰ ਕਿ ਵੀਰੇ ਚੀਚੀ
ਸਰਾਣੇ ਤੂੰ ਥੱਲੇ।
ਜਦ ਨੂੰ ਕਾਰਡ ਲਗਵਾ ਦਈਏ ਇੱਕ ਦੇ।
ਹਾਂ,
ਚੁੰਡੀ ਤਾਂ ਖਾ ਜਾਂਦੀ ਆ,
ਚੁੰਡੀ ਤਾਂ ਖਾ ਜਾਂਦੀ ਆ ਇਹ।
ਉਹ ਪਿੱਛੇ ਪਸਲੀ ਵੀ ਖਾ ਜਾਂਦੀ ਆ।
ਇਹ ਤਾਂ ਖਾਈ ਵੀ ਨਾ।
ਇਹਨਾਂ ਨੂੰ ਤਾਂ ਜਦੋਂ ਟੱਟੀਆਂ ਟੁੱਟੀਆਂ ਲੱਗਦੀਆਂ ਚੁੰਡੀ ਨਹੀਂ ਹਟਦੀਆਂ।
ਕੋਈ ਹੋਰ ਦਵਾਈ ਨਹੀਂ ਖਾਂਦੀ ਭੁੱਖ ਨਾਲ।
ਹੋਰ ਦਵਾਈ ਕੰਮ ਹੀ ਨਹੀਂ ਕਰਦੀ ਡਾਕਟਰਾਂ ਵਾਲੀ।
ਇਹ ਆਇਆ ਨਾ ਕੱਲ ਨੂੰ, ਚਾਚੂ ਨੇ ਆਇਆ ਨਾ ਕੱਲ ਨੂੰ।
ਕਿੱਡੀ ਜੀ ਕਿੱਡੀ ਪਿਆਰੀ ਹੈ। ਆ ਫੜ,
ਆ ਚਿੱਤ ਕਦੇ ਕੇਸ ਰੱਖ ਲਵਾਂ ਫੇਰ ਤੋਂ। ਕਾਲਾ ਤਾਂ ਨਹੀਂ ਆ ਰਿਹਾ?
ਆ ਰਿਹਾ ਵਾ।
ਓਏ ਭੱਗ ਗਿਆ ਮੋਟੇ, ਫੇਰ ਉਹੀ ਗੱਲਾਂ।
ਖੜ ਜਾ, ਪਹਿਲਾਂ ਗੋਰਾ ਹੋਣ ਦੇ, ਬਾਕੀ ਸਾਰੇ ਕੰਮ ਬਾਅਦ ਚ। ਲੈ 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 ਲਾ ਲਾ।
ਲੱਗ ਗਈ ਆ।
ਵਲੋਗ ਬੰਦ ਕਰੋ।
ਨਹੀਂ, ਬਹੁਤ ਸੋਹਣਾ ਲੱਗ ਰਿਹਾ ਮੈਂ।
ਮਾਸਟਰ ਸਲੀਮ
ਤੇਰਾ ਤਾਂ ਬੇੜਾ ਹੀ ਗਰਕ ਗਿਆ। ਮੰਨਿਆ ਮੈਂ ਕਾਲਾ ਵਾ, ਕਹਿੰਦਾ ਤੇਰਾ ਤਾਂ ਬੇੜਾ ਹੀ ਗਰਕ।
ਨਹੀਂ, ਉਹ ਏਡਾ ਸੋਹਣਾ ਲੱਗਦਾ।
ਇਹ ਤਾਂ ਬਹੁਤ ਸੋਹਣਾ ਮੁੰਡਾ ਵਾ ਗਾਇਸ।
ਨਜ਼ਰ ਨਾ ਲਾ ਦਿਓ, ਕਾਲਾ ਟੀਕਾ ਕਿੱਥੇ ਆ?
ਠੀਕ ਆ।
ਕਾਲਾ ਟੀਕਾ ਲਾਉਣਾ ਇਹਨੇ।
ਕਿਉਂ ਕਰਕੇ
ਦੇਖ ਕਿੰਨਾ ਸੋਹਣਾ ਲੱਗਦਾ ਵਾ ਪੱਗ ਚ। ਮਨਵੀਰ ਪੱਗ ਬੰਨ ਕੇ ਰੱਖਿਆ ਕਰ।
ਉਹ ਨਜ਼ਰ ਲੱਗ ਜਾਂਦੀ ਆਂਟੀ ਪਾਣੀ।
ਨਜ਼ਰ ਨਾ ਲਾਇਓ ਗਾਇਸ, ਥੂ ਥੂ ਕਰ ਦੋ
ਥੋਕੀ ਨਾ ਦਿਓ ਗਾਇਸ, ਥੁੱਕ ਦੋ ਆ ਰਿਹਾ।
ਗਾਇਸ, ਥੁੱਕ ਲਓ ਆਪਦੇ ਫੋਨ ਤੇ ਥੁੱਕ ਲਓ।
ਗਏ ਦੱਸੋ ਪੱਗ ਨੂੰ ਨੰਬਰ ਦਵੋ, ਪਹਿਲਾਂ ਬੰਨ ਲੈਣ ਦੋ ਨਾ ਹਲੇ ਤੂੰ ਥੋੜਾ।
ਪੱਗ ਪੱਗ ਨੂੰ ਕੋਈ ਨੰਬਰ ਨਹੀਂ ਦੇ ਸਕਦੇਗੇ, ਇਹ ਤਾਂ ਅਨਮੋਲ ਹੀਰਾ ਏ। ਪੱਗ ਜਿਹੜੀ ਆ ਨਾ, ਪੱਗ ਦਾ ਕੋਈ ਮੁੱਲ ਨਹੀਂ ਹੁੰਦਾਗਾ।
ਹਾਂਜੀ,
ਮਨਿੰਦਰ ਪੱਗਾਂ ਸਿੱਖਣ ਲੱਗ ਜਾਵੇ, ਉੱਥੇ ਸਿੱਧੂ ਵੀਰੇ ਕੋਲ ਚੱਲ ਜਾ ਕਰ।
ਸਕੂਲ ਚ ਪੂਰੇ ਦੋ ਸਾਲ ਚ ਘੱਟੋ ਦੋ ਵਾਰੀ ਲੜ ਪੂਰਾ। ਪੰਮਾ ਵੀ ਕਹਿੰਦਾ ਉਹ
ਮੈਂ ਬੰਨ ਕੇ ਨਹੀਂ ਜਾਂਦਾ ਇੱਧਰ।
ਓਏ ਓਏ ਨਾ
ਉਹ ਨਾ ਨਾ ਆਂਟੀ ਆਂਟੀ ਸੋ ਪਲੀਜ਼ ਨਾ ਪਾਈਓ ਪਲੀਜ਼ ਆਂਟੀ, ਨਹੀਂ
ਨਹੀਂ,
ਓ ਯਾਰ ਖੜ ਜਾ, ਨਹੀਂ ਪਾਉਂਦੇ, ਨਹੀਂ ਪਾਉਂਦੇ।
ਪਾਈਓ ਨਾ ਪਾਈਓ ਨਾ, ਬੜਾ ਪੰਗਾ ਪਿਆ।
ਇਹਨੇ ਗਾਇਸ ਕੁਛ ਬੋਲਤਾ ਪਰ ਇਹ ਕਹਿੰਦਾ ਪਾਇਓ ਨਾ ਪਾਇਓ ਨਾ।
ਆਹੋ
ਮਾੜਾ ਜਿਹਾ ਹੀ ਬੋਲਿਆ ਤਾਂ ਅਜੇ ਤਾਂ ਮੈਨੂੰ ਲੱਗਦਾ ਸੁਣਿਆ ਵੀ ਨਹੀਂ ਹੋਣਾਗਾ। ਗਾਇਸ ਦੇਖਿਓ ਪੱਗ ਬੰਨ ਤੇ ਦੇਖਿਓ ਮੁੰਡਾ ਕਿੰਨਾ ਘੈਂਟ ਲੱਗਦਾ।
ਵਾਹ
ਨੰਨੇ ਪਰੇ ਹਟ ਲੈਟ ਤੋਂ ਯਾਰ।
ਯਾਰ, ਤੂੰ ਮੈਨੂੰ ਕਾਲਾ ਨਾ ਕਰ ਯਾਰ, ਤੂੰ ਮੈਨੂੰ ਕਾਲਾ ਨਾ ਕਰ ਵੀਰੇ, ਸਮਝਿਆ ਕਰ ਯਾਰ।
ਆ
ਯਾਰ ਮੇਰਾ ਕਿੰਨਾ ਸੋਹਣਾ ਲੱਗਦਾ।
ਕਿੰਨਾ ਸੋਹਣਾ ਲੱਗਦਾ ਸੱਚ ਕਹੀਂ।
ਇਹ ਟਿੱਕਾ ਲਿਆ ਦੋ ਯਾਰ।
ਥੂ ਟਿੱਕਾ ਲਾ,
ਮੈਂ ਤਾਂ ਰੋਜ਼ ਕਹਿੰਦੇ ਆ ਜਾ ਕਰਨਾ ਹੁੰਦਾ ਹੀ ਸੋਹਣਾ ਲੱਗਦਾ।
ਟਿੱਕਾ ਲਾ ਓਏ।
ਨਹੀਂ ਨਹੀਂ ਉਹ ਨਾ ਨਾ
ਨਹੀਂ ਚੱਲ ਆ ਜਾ ਕਰੀ ਕਰ।
ਸਕੂਲੇ ਪੱਗ ਬੰਨ ਕੇ ਜਾਇਆ ਕਰ, ਪੱਗ ਬੰਨ ਕੇ ਜਾਇਆ ਹੈਂ।
ਉਹ ਬਾਪੂ ਨੂੰ ਰਹਿਣ। ਹੈਂ ਬੁੱਢੇ ਏੜੀ ਆ।
ਕੋਈ ਨਹੀਂ ਕਿ ਤੀਨ ਦਿਨ ਬਾਅਦ ਆਉਣਾ।
ਨਹੀਂ ਦੋ ਮਿੰਟ ਇੱਕ ਸੈਕਿੰਡ। ਹਾਂ ਉਹ ਤੀਹ ਦਿਨ ਬਾਅਦ ਇਹਨੇ ਇਹਨੇ ਆ ਸੁੱਤਾ ਹੋਣਾ ਜਦੋਂ ਮੈਂ ਆਉਣਾ ਸੱਤ ਵਜੇ।
ਸੋਹਣਾ ਲੱਗਦਾ ਪੱਗ ਬੰਨ ਕੇ, ਪੱਗ ਬੰਨ ਕੇ ਰੱਖਿਆ ਕਰ, ਪੱਗ ਬੰਨ ਕੇ
ਅੱਜ ਵੀ ਪੂਰਾ ਦਿਨ ਪੱਗ ਬਣੂ। ਮੈਂ ਐਕਚੁਅਲੀ
ਇਹਨੇ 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 ਪਤਾ ਕੀ ਕਿਹਾ?
ਰੱਖਿਆ ਕਰ ਵੇ ਜੱਚਦਾ ਏ ਬਾਲਾ।
ਘੁੰਮਣ ਚੱਲਦੇ ਆ। ਇਹ ਕਹਿੰਦਾ ਘੁੰਮਣ ਚੱਲਦੇ ਆ।
ਸਾਡੇ ਫੋਟੋ ਖਿੱਚ ਲੈਂਦੇ।
ਓਏ ਓਏ ਤੂੰ ਕੁੜੀਆਂ ਚੱਜ ਨਾ ਕਰ ਲੈ ਯਾਰ।
ਤੂੰ ਤੂੰ ਤੇ ਅੰਗੂਗਾ ਤਾਂ ਧੌਣ ਜੀ ਕਰੀ ਜਾਂਦਾ ਟੇਢੀ ਜੀ,
ਨਹੀਂ ਮਾਸਟਰ ਸਲੀਮ ਕਰਦਾ ਹੁੰਦਾ ਹੈ।
ਓਏ ਸ਼੍ਰੋਮਣੀ ਕਰ
ਟੇਡੂ ਜਾ।
ਦੇਖ ਇੱਧਰ ਹੈ।
ਨੰਨੇ ਮਨਜਿੰਦਰ ਮਾਸੜ ਵਰਗਾ ਲੱਗਦਾ ਤਾਂ।
ਹੂੰ।
ਮੁੱਛਾਂ ਤਾਂ ਹੈ ਹੀ ਨਹੀਂ ਦੋ,
ਮੁੱਛਾਂ ਆਈ ਨਹੀਂ ਗਿਆ, ਮੁੱਛਾਂ ਲੈਣ ਦੇ।
ਦਾੜੀ ਵੀ ਨਹੀਂ ਹੈਗੀ ਵੈ ਚਾਦਰ ਹੁਣ ਐ ਹੀ ਪੱਗ ਹੀ ਸੈੱਟ ਕਰੀ ਚੱਲੋ ਯਾਰ।
ਓਏ ਹਲਾ ਦੇਣਾ ਤੂੰ ਪੱਗ।
ਇਹ ਐਕਸ਼ਨ ਐਸੇ ਐ ਕਰ ਦਿੰਦੇ ਐ,
ਭੈਣ ਦਾ ਵੀਰਾ ਪੱਗ ਲਾਤੀ ਤੂੰ।
ਨਹੀਂ ਨਹੀਂ ਸਹੀ ਆ, ਸਹੀ ਆ।
ਆਹ ਦੇਖੋ
ਉਹ ਤਾਂ ਲੋਕ ਜਿੱਦਾਂ ਐਕਸ਼ਨ ਮਾਰਦੇ ਹੁੰਦੇ ਆ ਪੱਗ ਦਾ, ਬਾਲ ਸੀ ਮੈਂ ਐ ਕਰ ਦਿੰਦੇਗਾ
ਪੱਗ ਨਾਲ ਕੋਈ ਐਕਸ਼ਨ ਨਹੀਂ ਮਾਰੀਦਾ ਗਾ। ਅੱਛਾ ਐ ਐ ਚੁੰਝ ਜੀ ਫੜ ਕੇ ਆਏ ਤੇ ਜਾਂ ਮੁੱਛਾਂ ਹੁੰਦੀਆਂ ਨੇ ਪੱਗ ਵਾਲੇ ਬੰਦੇ ਨੂੰ ਤਾਂ।
ਇੱਥੇ ਤਾਂ ਠੀਕ ਹੈ।
ਬਸ।
ਹਾਏ ਨੀ ਫੋਨ ਕਿੰਨਾ ਤਾਂ ਚੱਕਣਾ ਪਿਆ ਮੈਨੂੰ, ਹੋ ਤੱਕ ਚੱਕਣਾ ਪਿਆ ਦੇਖ ਲੈ।
ਹੁਣ ਆਇਓ ਆ ਫੈੜ ਦੇਣੇ ਮੈਂ ਦਿੱਲੀ ਵਾਲੇ।
ਹੋਰ ਲੰਬਾ ਹੋ ਗਿਆ।
ਦਿੱਲੀ ਵਾਲੇ ਓਏ ਤੁਹਾਡਾ ਭਲਾ ਹੋ ਜਾਵੇ।
ਓਏ ਚੱਕਦਾ ਨਹੀਂ
ਐਡਾ ਐਡਾ ਲਲਕਾਰਾ
ਮੈਨੂੰ ਤਾਂ ਦੇ ਲਾ ਤੂੰ ਸ਼ੀਸ਼ੇ ਦੇ।
ਭਰਾਵਾ, ਮੈਂ ਤਾਂ ਡਰ ਗਈ ਸੀਗੀ ਤੇਰੇ ਲਲਕਾਰੇ ਤੋਂ।
ਉਹ ਮੋਟੇ ਬਾਹਰ ਦੇ ਦੇਖ ਕੇ ਜ਼ਿਆਦਾ ਸੋਹਣਾ ਲੱਗੇਗਾ। ਬਾਹਰਲੇ ਸ਼ੀਸ਼ੇ ਬੰਦੇ ਜ਼ਿਆਦਾ ਸੋਹਣਾ ਲੱਗਦਾ ਪੱਗ ਨੂੰ।
ਇੱਧਰ ਵਿਖਾਈ, ਇੱਧਰ ਵਿਖਾ। ਉੱਧਰ ਦੇ ਸਾਡੇ ਗੇਟ ਨਾਲ ਲੱਗਦਾ ਇਹ, ਦੇਖ ਛੱਤ ਨਾਲ।
ਓਏ ਓਏ ਪੱਗ ਵਿੱਚ
ਪੱਗ ਨਾ ਮਰਵਾ ਲਈ ਉੱਤੇ।
ਸਿੱਧੂ ਮੂਸੇਵਾਲਾ
ਮੋਟੇ ਰੁਕ
ਗਾਣਾ ਤਾਂ ਗਾਈ ਸਿੱਧੂ ਮੂਸੇ ਵਾਲੇ।
ਉਹ ਤੇਰੇ ਪਿੱਛੇ ਕਿਹੜੇ ਲੋ ਲਈ ਮੁੰਡੇ ਨੇ ਮੋੜੀ ਕੀ
ਉਹ ਨਹੀਂ ਓਏ,
ਕਰਾਇਆ।
ਕਰਾਵਾਂ, ਉਹ ਪੱਗ ਬੰਨ ਕੇ ਰੱਖਿਆ
ਉਹ ਪੱਗ ਵਾਲਾ ਗਾਣਾ ਗਾ ਜਿਹੜਾ ਪਹਿਲਾਂ।
ਓਏ
ਵੇ ਜੱਚਦਾ ਏ ਬਾਲਾ, ਸੂਟ ਪਾ ਕੇ ਰੱਖਿਆ ਕਰਨੀ ਪਟਿਆਲੇ ਵਾਲਾ।
ਇਹਨੇ ਪਤਾ ਕੀ ਕੀ
ਸੁਣ ਲੈ, ਸੁਣ ਲੈ ਕਿੱਥੇ ਬੈਠੀ ਹੈ ਭੈਣੇ, ਪਟਿਆਲੇ ਵਾਲਾ ਸੂਟ ਪਾ ਕੇ ਰੱਖਿਆ ਕਰ। ਘਰ ਵਾਲੀ ਨੂੰ ਸਿੱਧਾ ਹੀ ਸੁਨੇਹਾ ਦੇਈ ਜਾਂਦਾ।
ਓਏ
ਓਏ ਪਾਗਲ ਹੋ ਗਿਆ।
ਮੋਟੇ ਤੇਰਾ ਐ ਆ ਵੀ ਜਿਵੇਂ ਹੁਣ ਸਗਨ ਕਰ ਲਾਉਣ ਨੂੰ ਬੈਠਾ ਹੁੰਨਾ ਵਾ, ਘਰ ਵਾਲੀ ਹੋਵੇ ਬਸ ਤੇਰੇ ਸਗਨ ਪਾ ਦਈਏ।
ਫੜ ਫੜ ਫੜ
ਐਸੇ ਵੇਲਾ
ਆ ਏਦਾਂ ਹੀ ਲਾ ਕੇ ਬਣਾਉਣਾ ਐ ਬੈਠਾ ਹੁੰਦਾ।
ਮਨਿੰਦਰ ਦੀਆਂ ਲੋੜਾਂ ਨੇ ਸੋ ਵੇਲੇ ਪਾ ਦੋ ਇੱਥੋਂ ਕੋ ਚੱਕ ਕੇ।
ਗਾਣਾ ਤਾਂ ਲਾਓ ਵਿੱਚ ਬੈਕਗ੍ਰਾਉਂਡ ਮਿਊਜ਼ਿਕ ਯਾਰ।
ਆ ਲੋਨੇ ਖੜ ਜਾ, ਮਨਵੀਰ ਨੂੰ ਸਗਨ ਪੈਣ ਲੱਗਿਆ ਗਾਇਸ।
ਜਿੱਦਣ ਮੋਟੇ ਜਿੱਦਣ ਮੋਟੇ ਦਾ ਵਿਆਹ ਹੋਇਆ ਨਾ, ਮੋਟੇ ਦਾ ਤੇ ਇੰਨੇ ਇੰਨੇ ਪੈਸੇ ਵਾਰਨੇ ਆਪਾਂ।
ਉਹ ਗਾਣਾ ਤਾਂ ਗਾਓ।
ਆ ਮਨਵੀਰ ਨੂੰ ਸਗਨ ਪੈਣ ਲੱਗਿਆ, ਉਹ ਚੱਕ ਜੇਬ ਚ ਹੀ ਪਾ ਲਿਆ। ਤਾਂ ਗਲਤ ਹੋ ਗਿਆ।
ਭਾਜੀ ਧੱਕੇ ਕਰਨ
ਅਗਲੀ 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 ਵਾਰੀ ਅਗਲੀ ਵਾਰੀ।
ਐ ਲੋ
ਹਾਂਜੀ।
ਇਹ ਆ।
ਐ ਲੋ ਪੰਜਾਹ ਰੁਪਏ ਤਾਂ ਪਾ ਦੇ।
ਤੂੰ ਥਾਲੀ ਪੂਰੀ ਤੂੰ ਥਾਲੀ ਪੂਰੀ ਖਾਧੀ ਹੈ
ਓਏ, ਜਿਹੜਾ ਗੋਦੀ ਤੇ ਰੱਖਿਆ ਹੋਇਆ ਨਾ, ਗਲੇ 'ਚ ਪਾ।
ਆਹੋ ਓਏ
ਦੱਸ। ਉਹ ਮੈਂ ਜਨਾਨੀ ਥੋੜਾ ਉਹ ਤਾਂ ਘੁੰਗਰ ਕੱਢ ਦਿੰਦੀ
ਓਏ ਪਾਉਂਦੇ ਹੁੰਦੇ ਗਾਲੇ
ਆਏ ਆਏ ਗਲ ਚੋਂ ਪਾ ਕੇ ਐਂ ਕਰੀਦਾ ਹੁੰਦਾ, ਇੱਕ ਅੱਧਾ ਕ
ਗੱਲ ਜੇ
ਓਏ ਨਹੀਂ, ਉਹ ਉਹ ਜਿਹੜਾ
ਗਲ ਚ ਹੁੰਦਾ, ਅੱਧਾ ਕ ਉਹ ਕਰਦੇ।
ਪਰ।
ਜਿਹੜਾ ਤੈਨੂੰ ਫੜ ਫੜਾਉਣਾ ਨਹੀਂ ਕੁੜੀ ਨੂੰ।
ਅੱਛਾ
ਕੁੜੀ ਨੂੰ ਨਹੀਂ ਫੜਾਉਣਾ। ਆ ਦੇ ਇੱਕ ਹੋਰ ਬੰਦਾ ਆਇਆ ਹੈ ਸਗਨ।
ਇੱਧਰ ਰੱਖ ਲੈ ਫਿਰ ਆਪ। ਕੁੜੀ ਦੇ ਕੁੜੀ ਦੇ।
ਕੁੜੀ ਨਹੀਂ
ਆਏ ਨਹੀਂ, ਇੱਕ ਪੱਲਾ ਐ ਗੋਦੀ ਚ ਹੁੰਦਾ ਵਾ।
ਹਾਂ,
ਹਾਂ ਐ ਦੇਖੀ ਜਮਾਂ ਹੀ ਜਮਾਂ ਹੀ ਮਨਵੀਰ
ਪਾ ਮੈਂ
ਧੱਕੇ ਨਾਲ ਹੀ ਕਹਿੰਦਾ ਪਾ, ਕਹਿੰਦਾ ਧੱਕੇ ਨਾਲ ਹੀ ਕਹਿੰਦਾ ਪਾ ਪੈਸੇ।
ਐ ਲੱਗਦਾ, ਮਨਵੀਰ ਨੂੰ ਸਗਨ ਪੈ ਗਿਆ।
ਗਾਣਾ ਤਾਂ ਗਾਓ ਯਾਰ।
ਹੈਲੋ ਮਨਵੀਰ, ਜਦੋਂ ਤੇਰਾ ਵਿਆਹ ਹੋਇਆ ਤੂੰ ਤਾਂ ਬਾਹਲਾ ਕੁਛ ਕਰੇਗਾ।
ਮੈਂ ਤਾਂ ਆਪ ਹੀ ਗਾਣਾ ਗਾਣਾ ਪੈ ਰਿਹਾ। ਓਏ ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਇਹਨੇ ਤਾਂ ਆਪਦੇ ਵਿਆਹ ਨੂੰ ਉੱਠ ਕੇ ਨੱਚਣ ਲੱਗ ਜਾਣਾ, ਇਹਨੇ ਕਿਹੜਾ ਸਗਨ ਬਾਅਦ ਚ ਪਾਵਾਂਗੇ। ਉਹਦੇ ਫਟਾਫਟ ਪਾ ਕੇ ਪੈਸੇ ਭੱਜਣ ਲੱਗਿਆ ਸੀ।
ਹੋਰ ਵੀ ਗਾਣਾ ਗਾ। ਮੁੰਡਾ ਆਪਣੇ ਵਿਆਹ ਤੇ ਮੁੰਡਾ ਨੱਚ ਨੱਚ
ਆਏ ਆਏ ਲੱਤ ਬਣਾ ਲਈ।
ਮੈਂ ਚੱਲਾ ਹੀ ਗਏ ਥੱਲੇ।
ਨਹੀਂ ਆਪਦੇ ਵਿਆਹ 'ਚ ਨੱਚਦਾ ਫਿਰੇ।
ਵੀਰੇ ਬੈਠੋ ਯਾਰ।
ਰੀਤ ਨੋਟ ਕੱਟਣ ਲੱਗੀ ਆ। ਓ ਜਾ ਯਾਰ, ਬੈਟਰੀ
ਸੇਰਾ ਬਣਾ ਤੇਰਾ
ਬੈਠੋ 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 ਯਾਰ
ਡਾਊਨ ਹੋ ਗਈ।
ਠੀਕ ਹੈ, ਸੇਰਾ ਬਣਾ, ਸੇਰਾ ਸੇਰਾ।
ਬੈਠੋ।
ਤੇਰੇ ਬਣਾ।
ਬੈਠੋ ਬੈਠੋ ਬੈਠੋ। ਰੀਤ
ਸਗਣ ਪੈ ਰਹੇ, ਸਗਣ ਪੈ ਰਹੇ, ਪੈਸੇ ਲੈ ਕੇ ਜਾਣੇ ਅੱਜ। ਉਹ ਗੁੱਲੀ ਜੀ ਪੈ ਰਿਹਾ।
ਸਗਨ ਨਹੀਂ ਪੈਦਾ।
ਗਲੀ।
ਉਹ ਪ੍ਰੈਂਕ ਨਹੀਂ ਅੱਜ ਵਿਆਹ ਪਰ ਪ੍ਰੈਂਕ।
ਆਹੋ ਮਨਵੀਰ ਦਾ ਵਿਆਹ ਆ ਨਾ।
ਬੰਦੇ ਇਕੱਠੇ ਕਰਾਂ?
ਵੀਡੀਓ ਲਾਈਵ ਹੋ ਜਾ, ਲਾਈਵ ਹੋ ਜਾ।
ਨਹੀਂ ਮੈਂ ਕਰਾਂ।
ਮੰਮੀ ਦੇਖੋ ਇਹ ਆ ਕੀ ਕਰੀ ਜਾਂਦਾ।
ਮੰਮੀ ਨੇ ਕਹਿਣਾ ਇਹ ਕਿੱਥੇ ਇਕੱਲਾ ਹੀ ਵਿਆਹ ਨੂੰ ਚਲਾ ਗਿਆ।
ਨਾ ਉਹ ਸੱਚੀ ਨਾ ਹੋਈ ਓਏ, ਰਿਸ਼ਤੇਦਾਰਾਂ ਨੇ ਕਹਿਣਾ ਆ ਕੀ ਕਰੀ ਜਾਂਦਾ।
ਮਨਿੰਦਰ ਮਨਿੰਦਰ ਨੇ ਕੋਰਟ ਮੈਰਿਜ ਕਰਾਤੀ ਮੋਟੇ ਦੀ।
ਬੜਾ ਤੁਸੀਂ ਵਿਆਹ ਕਰਾ ਲਿਆ ਮੁੰਡੇ ਨੇ।
ਲਾਈਵ ਨਾ ਹੋਈ, ਲਾਈਵ ਨਾ ਹੋਈ ਨਾ।
ਨਹੀਂ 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 ਨਹੀਂ।
ਦਸ ਬੰਦੇ ਸੋਚਦੇ ਹੋਣਗੇ ਬੰਦਾ ਵਿਆਹਣ ਜਾ ਰਿਹਾ ਕਿ ਸਕੂਲ ਵਾਲੀ ਪੈਂਟ 'ਚ ਜਾ ਰਿਹਾ
ਮੰਮੀ ਮੰਮੀ ਮੰਮੀ, ਇੱਕ ਮਿੰਟ।
ਨਾ ਨਾ ਹੁਣ ਨਹੀਂ ਲੱਗਦੇ ਸਕੂਲ ਵਾਲੇ, ਟਾਈ ਲਾਤੀ ਨਾ।
ਹੈ।
ਹਾਂ ਹੁਣ ਨਹੀਂ ਸਕੂਲ ਵਾਲੇ ਕੱਪੜੇ ਲੱਗਦੇ।
ਉਹ ਪਾਓ ਪਾਓ ਸਗਨ ਪਾਓ ਜਿਹੜੇ ਆਏ ਨੇ।
ਆਏ ਨੇ ਹੈ ਨਹੀਂ ਕਮਾਲ।
ਆ ਬੀਬੀ ਸਗਨ ਪਾ ਕੇ ਨਹੀਂ। ਉਹ ਸੱਚੀ ਬੀਬੀ ਉਹ ਆ ਦੱਸੋ ਨਾ ਦੱਸੋ, ਸੱਚੀ ਜੇ ਕਹਿੰਦੇ ਆ।
ਬੀਬੀ ਸਗਨ ਪਾ ਜਾ, ਆ ਜਾ। ਹਾਂ ਸੱਚੀ ਸੱਚੀ ਸਗਨ ਪਾ ਫਿਰ ਸੱਚੀ।
ਆਪਣਾ ਹੀ ਫਾਇਦਾ ਉਹ।
ਆ ਰੀਤ ਪਤਾ ਨਹੀਂ ਕੀ ਟੇਪਾ ਟੁੱਪਾ ਨਾਲ ਤਿਆਰ ਕਰੀ ਜਾਂਦੀ। ਆਂਟੀ ਸਗਨ ਪਾਓ ਪਹਿਲਾਂ ਸਗਨ।
ਪਹਿਲਾਂ ਸਗਨ ਆਉਣ ਦੋ।
ਸਤਿ ਸ਼੍ਰੀ ਅਕਾਲ।
ਆਂਟੀ ਤੁਸੀਂ ਇਕੱਲੇ ਹੀ ਆਏ ਹੋ, ਹੋਰ ਨਹੀਂ ਕਿਸੇ ਨੂੰ ਲੈ ਕੇ ਆਏ? ਸਗਨ ਪੈਣਾ ਇੱਧਰ ਸ਼ੁਰੂ ਹੋ ਗਿਆ।
ਕੁੜੀ ਵਾਲੇ ਆਉਂਦੇ ਹੀ ਹੋਣੇ ਆ।
ਕੁੜੀ
ਇਹ ਕੁੜੀ ਵਾਲੇ ਦੇਖਣ ਆ ਰਹੇ ਨੇ
ਕੁੜੀ ਵਾਲੇ ਆਉਂਦੇ ਤੁਰੇ ਹੋਏ ਆ। ਸਗਨ ਦਾ ਹੀ। ਆਂਟੀ ਤਿਆਰ ਹੋ ਕੇ ਦੇਖੀ ਬੈਠਾ ਲੱਗ ਕਿੰਨਾ ਸੋਹਣਾ ਲੱਗਦਾ ਦਿਲ। ਆਂਟੀ ਨੇ ਵੀ ਕਹਿਤਾ ਸੋਹਣਾ ਲੱਗਦਾ।
ਤੇ ਹੈਗੇ ਹੀ ਆ ਫਿਰ ਚਾਹੇ ਥੋੜੇ।
ਉਹ ਮੰਮ- ਇੱਥੇ ਮਣੀ ਵੀਰੇ ਲੈ ਮਨਿੰਦਰ।
ਗਾਈ ਤੁਸੀਂ ਦੱਸੋ ਕਿਹਨੂੰ ਕਿਹਨੂੰ ਸੋਹਣਾ ਲੱਗਦਾ ਇਹ?
ਆ ਜਾਓ, ਆ ਜਾਓ, ਆ ਜਾਓ।
ਲੈ ਇੱਧਰ ਭੈਣ ਸਿਹਰਾ ਲੈ ਕੇ ਆ ਗਈ।
ਸਿਰੇ ਵਾਲੀ, ਸਿਰੇ ਵਾਲੀ ਤਾਂ ਆਂਟੀ ਹੋ ਗਈ। ਥੱਲੇ ਕਰੀ।
ਕਰਦੇ ਆ ਤੇ ਬੰਦੇ ਸ਼ੱਕ ਤਾਂ
ਸਿਰੇ ਵਾਲੀ ਤਾਂ ਆਂਟੀ ਹੋ ਗਈ।
ਐਦੇ ਦੇ ਹੁੰਦੇ ਨਾ।
ਆ ਏਦਾਂ ਹੀ ਦੇਖ, ਏਦਾਂ ਹੀ ਦੇਖਦੇ ਹੁੰਦੇ, ਏਦਾਂ ਹੀ।
ਲੋਗੋ ਲੋਕ
ਹਾਏ ਰੱਬਾ, ਸਿਹਰਾ ਦੇਖੀ।
ਲਿਆਓ ਇੱਧਰ।
ਮੈਂ ਚੱਲ ਇਹ ਬੈਠਾ ਰਹਿ।
ਸ਼ਗਨ ਵੀ ਪਾ ਦੋ ਯਾਰ ਹੁਣ ਕੋਈ।
ਸਗਨ
ਨਹੀਂ ਕੱਲੇ ਨਹੀਂ, ਸ਼ਗਨ ਨਾ ਕੱਲੇ ਨਾ ਗੱਲ ਨਹੀਂ, ਕੱਲੇ ਸ਼ਗਨ ਵੀ ਇੰਨਾ ਕੱਲੇ ਸ਼ਗਨ ਨਾਲ ਗੱਲ ਨਹੀਂ ਬਣਨੀ ਨਾ।
ਯਾਰ ਦੇ ਸਗਨ, ਸਗਨ ਪਾ ਵੀ ਸਗਨ। ਆ ਚੱਕ, ਇਹ ਆ ਚੱਕ, ਦਿਖਾ ਕੇ ਪਾ ਨਾ ਇੱਧਰ ਨੂੰ। ਆ ਦੇ ਇੱਕ ਝੋਲੀ ਚ ਪੈਸੇ ਦੀਂਦੇ ਨੀ ਗੇ ਗਾਇਸ, ਆਹ ਪਾਏ ਆ, ਸੱਚੀ ਪਾਏ ਆ ਉਹਦੇ ਉਹਦੇ।
ਓ ਯਾਰ, ਆ ਫੜੋ ਨਾ,
ਲੈ ਵੀ ਨਹੀਂ ਰੀਤ, ਲਮਕਾਈ ਜਾਣ ਦੇ,
ਆ ਫੜੋ ਆਹ।
ਰਹਿਣ ਦੇ, ਥੱਲੇ ਰੰਗ ਕੇ ਰਹਿਣ ਦੇ।
ਲਮਕੀ ਜਾਣ ਦੇ।
ਉਹ ਯਾਰ ਕਰਦੇ ਨੀ ਹੁੰਦੇ, ਖੜਾ ਰੱਖ ਦਿੰਦੇ ਆ ਉਹ।
ਓਏ ਉਹ ਬਾਅਦ ਚੋਂ ਕਰਾਂਗੇ ਆਪਾਂ, ਬਾਅਦ ਚੋਂ।
ਉਹ ਉਹ ਬਾਅਦ ਚ ਹੁੰਦਾ।
ਉਹ ਕਲਗੀ ਕਲਗੀ ਲਾਉਂਦੇ ਆ।
ਨਹੀਂ ਨਹੀਂ, ਗੁਰਦੁਆਰੇ ਜਾ ਕਰਾਂਗੇ।
ਗੁਰਦੁਆਰੇ ਜਾ ਕਰਾਂਗੇ, ਮੂੰਹ ਤੇ ਸਿਹਰਾ ਗੁਰਦੁਆਰੇ ਜਾ ਕੇ ਚੱਕਾਂਗੇ ਕਹਿੰਦਾ। ਮਨਵੀਰ ਤੇਰਾ ਕਰ ਦਈਏ ਵਿਆਹ ਸੱਚੀ?
ਡੰਗਿਆ ਗਿਆ ਗਾ ਇਹਦੇ ਮੈਂ ਕੀ ਕਹਿੰਦੇ ਹੁੰਦੇ ਆ, ਟੰਗਿਆ ਗਿਆ।
ਟੰਗਿਆ ਗਿਆ ਮੁੰਡਾ। ਇੱਧਰ ਆਂਟੀ ਆ ਗਈ ਛਾਪ ਲੈ ਕੇ, ਤੁਹਾਡਾ ਭਲਾ ਹੋ ਜਾ ਇੱਧਰ। ਆਏ ਹਾਏ, ਆ ਚੱਕ, ਆ ਚੱਕ, ਛਾਪ ਪਾਤੀ ਆਂਟੀ ਨੇ।
ਮਿਸ਼ਨ।
ਛਾਪ ਦੇ ਛਾਪ ਪਾਤੀ, ਡੱਬੀ ਡੱਬੀ ਆ ਗਈ ਆ। ਮੈਂ
ਆ ਲਓ, ਆ ਲਓ, ਮੇਰੇ ਵੱਲੋਂ ਵੀ ਸ਼ਗਨ।
ਕੋਈ ਨਾ, ਲੈ ਲੈ ਮੈਨੂੰ
ਆ ਲਓ ਗਿਫਟ।
ਆ ਚੱਕ, ਮਰਸਡੀ ਚਾਬੀ ਵੀ ਮਿਲ ਗਈ, ਗੱਡੀ ਵੀ ਦੇਤੀ।
ਅੱਜ ਮੇਰੀ ਮਰਸਡੀ ਦੀ ਚਾਬੀ ਮਿਲ ਗਈ, ਡੋਲੀ ਵਾਲੀ ਕਾਰ ਮਿਲ ਗਈ।
ਡੋਲੇ ਲਗਾ ਜਾ, ਭੱਜ ਜਾ, ਘਰ ਵਾਲੀ ਲੱਭ ਕੇ ਲਿਆ,
ਭੱਜ।
ਚੱਲ ਵੀ ਕਹਿੰਦਾ ਏਦਾਂ ਦੇ ਮੌਕੇ ਦੇ ਮੌਕੇ ਬਾਰ ਬਾਰ ਨਹੀਂ ਮਿਲਦੇ ਹੁੰਦੇ, ਛੇਤੀ ਚੱਲ।
ਕਿੱਥੇ ਆ? ਛੇਤੀ ਚੱਲ, ਮੁੱਕਰ ਨਾ ਜਾਣ ਕੁੜੀ ਵਾਲੇ।
ਚੱਲ ਚੱਲ।
ਆਓ ਹੋਰ ਕਹਿਣਗੇ ਨਾ ਬਈ ਆਹ ਦੇ ਲੋ ਇਹਦਾ ਓਏ ਚੱਲ ਹੈਗਾ ਚੱਲ ਟਾਈਮ।
ਪੈਸੇ ਦੋ।
ਚੱਲ, ਗੱਡੀ ਦੀ ਚਾਬੀ ਮਿਲ ਗਈ, ਚੱਲ।
ਚੱਲ
ਆਂਟੀ ਫੀਫੂਮ ਤਾਂ ਨਹੀਂ ਫੜਾਤੀ
ਫੀਮ ਤਾਂ ਨਹੀਂ ਫੜਾਤੀ।
ਖੋਲ ਕੇ ਦੇਖ ਲਓ ਕੀ ਆ।
ਹੋਰ ਘਰ ਵਾਲੀ ਘਰ ਵਾਲੀ ਇਕੱਠੇ ਚੱਕੀ ਜਾਣ।
ਖੁੱਲੇ
ਹੋਰ ਹੋਰ ਵਿਆਹ ਤੋਂ ਪਹਿਲਾਂ ਦੋਨੇ ਜਾਣੇ ਮੁਲਾਕਾਤ ਥਾਣੇ 'ਚ।
ਆ ਕੀ
ਦਿਖਾਈ ਇੱਧਰ ਕੀ ਆ, ਦਿਖਾ ਤਾਂ ਦੇ।
ਅੰਗੂਠੀ ਦੀ ਪਾ ਲਈ ਆ ਨਹੀਂ, ਅੰਗੂਠੀ ਦੀ ਪਾਈ ਹੋਈ ਆ।
ਖਾਲੀ ਆ ਗੁੱਠੀ ਆ ਦੇਖ।
ਤੇ ਫੇਰ ਇਹਦੀ ਫੋਟੋ ਖਿੱਚਣੀ ਸੀ, ਫੋਟੋ ਖਿੱਚ ਯਾਰ।
ਆਓ ਸਿਹਰਾ ਤਾਂ ਦੇਖ ਕਿੱਡਾ ਘੈਂਟ ਲੱਗਦਾ ਲੱਗਿਆ। ਹਾਏ ਮਨਵੀਰ ਤੋਂ ਤਾਂ ਢਿੱਡ ਦੁਖਣ ਲੱਗ ਸੌਣਗੇ, ਮੇਰੇ ਤਾਂ ਹਾਸਾ ਢਿੱਡ ਦੁਖਣ ਲੱਗ ਗਿਆ ਆਂਟੀ।
ਆ ਗਿਆ ਯਾਰ।
ਮੰਮੀ ਦੇ ਯਾਰ ਮੈਂ ਗਾਇਸ।
ਗਾਇਜ਼ ਸਗਨ ਪੈ ਗਿਆ ਮੁੰਡੇ ਨੂੰ, ਬਸ ਹੁਣ ਮੁੰਡਾ ਆਪਾਂ ਵਿਆਹੁਣ ਜਾਣਾ ਵਾ।
ਵਿਆਹ ਵਿਆਹ ਤਾਂ ਵਾ
ਵਿਆਹ ਤਾਂ ਵਿਆਹ ਤਾਂ ਸੱਚ ਵਿਆਹ ਤਾਂ
ਰਵੀ ਇਹਨੇ ਕਰਨੀ ਕੁੜੀ
ਕੁੜੀ ਨਹੀਂ ਦਿਖਾਉਣੀ।
ਕੁੜੀ ਕੱਲੀ ਮੈਂ ਹੀ ਦੇਖ ਸਕਦਾ, ਮੈਂ ਇਹ ਵੀ ਨਹੀਂ ਦੇਖ ਸਕਦੇ ਕੋਈ ਐਨਵਿਜ਼ੀਬਲ ਆ।
ਇੱਧਰ ਨੂੰ।
ਅੱਛਾ ਕਿਉਂ, ਕੀ ਗੱਲ?
ਠੀਕ ਹੈ, ਤੂੰ ਕੋ ਦੇਖ ਸਕਦਾ ਬਾਈ? ਆਂਟੀ ਮਾੜਾ ਹੀ ਹੈ ਮੇਰਾ ਤਾਂ।
ਇਹਦਾ ਤਾਂ ਬਾਹਲਾ ਹੀ ਮਾੜਾ ਹੋ ਗਿਆ ਆਂਟੀ ਟਾਈਮ।
ਆਹ
ਤਿੰਨ ਚੌਦਾਂ।
ਗੱਡੀ ਦੀ ਚਾਬੀ ਨਾ ਲੈ ਜੀ। ਹਾਂ ਪਈ ਹੈ ਗਾਇਜ਼ ਗੱਡੀ ਦੀ ਚਾਬੀ, ਲੈ ਚੱਕ ਲਈ ਹੁਣ।
ਮਰਸਡੀ।
ਮਰਸਡੀ ਮਿਲੀ ਹੈ ਮੁੰਡੇ ਨੂੰ। Bye bye.
ਕੰਪਨੀ ਨਾਲ।